ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਵਿਸ਼ਾਲ ਮੈਗਾ ਮਾਰਟ Khanna.
ਕਸਟਮਰ, ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87%।
ਅੱਜ ਅਸੀਂ ਵਿਜ਼ਿਟ ਕਰ ਰਹੇ ਹਾਂ ਤੋਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਤੋਂ ਕੁਝ ਦਿਨ ਦੇ ਲਈ ਵਿਸ਼ਾਲ ਮੈਗਾ ਮਾਰਟ ਦੇ ਉੱਤੇ ਸਮਰ ਦੇ ਕੱਪੜਿਆਂ ਦੇ ਉੱਤੇ ਗੱਲ ਕਰੀਏ 87% ਤੱਕ ਦੀ ਜਿਹੜੀ ਛੋਟ ਆ ਉਹ ਇੱਥੇ ਉਹ ਚੱਲ ਰਹੀ ਆ।
ਡੀਅਰ ਕਸਟਮਰ, ਵਿਸ਼ਾਲ ਮੈਗਾ ਮਾਰਟ ਵਿੱਚ ਤੁਹਾਡਾ ਸਵਾਗਤ ਹੈ। ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ। ਜੀ ਹਾਂ ਡੀਅਰ ਕਸਟਮਰ, ਬਿਲਕੁਲ ਸਹੀ ਸੁਣਿਆ ਤੁਸੀਂ, ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87%।
ਸੋ ਤੁਸੀਂ ਵੇਖ ਸਕਦੇ ਹੋ, ਅਸੀਂ ਤੁਹਾਨੂੰ ਇੱਕ ਨੇੜੇ ਦਾ ਵੀ ਤੁਹਾਡਾ ਵਿਊ ਅਸੀਂ ਤੁਹਾਨੂੰ ਦਿਖਾਉਨੇ ਆ ਕਿ ਕਿਹੜੇ ਕਿਹੜੇ ਕੱਪੜਿਆਂ ਦੇ ਉੱਤੇ ਜਿਹੜੀ 87% ਦੀ ਉਰੇ ਜਿਹੜੀ ਸੇਲ ਆ ਉਹ ਇੱਥੇ ਚੱਲ ਰਹੀ ਆ ਸਿਲੈਕਟਡ ਕੱਪੜਿਆਂ ਦੇ ਉੱਤੇ।
Sale, sale, sale. Dear customer, Vishal mega mart ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ। ਡੀਅਰ ਕਸਟਮਰ, ਵਿਸ਼ਾਲ ਮੈਗਾ ਮਾਰਟ ਵਿੱਚ ਤੁਹਾਡਾ ਸਵਾਗਤ ਹੈ।
ਸੋ ਤੁਸੀਂ
ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ।
ਵੇਖ ਹੀ ਸਕਦੇ ਹੋ ਕਿ ਜੋ ਵੀ ਕੱਪੜਿਆਂ ਦਾ ਜਿਹੜਾ ਪ੍ਰਿੰਟ ਰੇਟ ਹੋਊਗਾ, ਇਹ ਉਹਦੇ ਉੱਤੇ 87% ਦੀ ਜਿਹੜੀ ਉਹ ਆ ਛੋਟ ਆ ਉਹ ਤੁਹਾਨੂੰ ਇੱਥੇ ਉਹ ਮਿਲਣ ਜਾ ਰਹੀ ਆ।
ਜੀ ਹਾਂ ਡੀਅਰ ਕਸਟਮਰ, ਬਿਲਕੁਲ ਸਹੀ ਸੁਣਿਆ ਤੁਸੀਂ, ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ। Sale, sale, sale.
ਤੁਸੀਂ select ਕਰਕੇ ਕੱਪੜੇ ਤੁਸੀਂ ਇੱਥੋਂ ਲੈ ਸਕਦੇ ਹੋ।
Dear customer, Vishal mega mart ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87%।
87% ਦੀ ਜਿਹੜੀ ਇੱਥੇ ਛੋਟ ਆ ਪ੍ਰਿੰਟ ਰੇਟ ਦੇ ਉੱਤੋਂ।
ਡੀਅਰ ਕਸਟਮਰ, ਵਿਸ਼ਾਲ ਮੈਗਾ ਮਾਰਟ ਵਿੱਚ ਤੁਹਾਡਾ ਸਵਾਗਤ ਹੈ। ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ। ਜੀ ਹਾਂ ਡੀਅਰ ਕਸਟਮਰ, ਬਿਲਕੁਲ ਸਹੀ ਸੁਣਿਆ ਤੁਸੀਂ, ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ। Sale, sale, sale. Dear customer, Vishal mega mart ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ। ਡੀਅਰ ਕਸਟਮਰ, ਵਿਸ਼ਾਲ ਮੈਗਾ ਮਾਰਟ ਵਿੱਚ ਤੁਹਾਡਾ ਸਵਾਗਤ ਹੈ। ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ। ਜੀ ਹਾਂ ਡੀਅਰ ਕਸਟਮਰ, ਬਿਲਕੁਲ ਸਹੀ ਸੁਣਿਆ ਤੁਸੀਂ, ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% Sale, sale, sale.
ਸੋ ਤੁਸੀਂ ਵੇਖ ਸਕਦੇ ਹੋ ਕਿ ਜੋ ਇਹਨਾਂ ਦੀ ਅਨਾਉਂਸਮੈਂਟ ਅੱਜ 87% ਦਾ 87% ਤੱਕ ਦੀ ਛੋਟ। ਸੋ ਤੁਸੀਂ ਆ ਕੇ ਆਪਣੇ ਸਿਲੈਕਟਡ ਕੱਪੜੇ ਇੱਥੇ ਤੁਸੀਂ ਲੈ ਸਕਦੇ ਹੋ ਕਿ ਕੁਝ ਹੀ ਦਿਨਾਂ ਤੱਕ ਇਹ ਸਿਰਫ ਜਿਹੜਾ ਇਹ ਆਫਰ ਆ ਇਹ ਤੁਹਾਨੂੰ ਦਿੱਤਾ ਜਾ ਰਿਹਾ ਜੀ।
Dear customer, Vishal mega mart ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ।
Khanna ਮੇਨ ਬੱਸ ਸਟੈਂਡ ਦੇ ਨੇੜੇ ਵਿਸ਼ਾਲ ਮੈਗਾ ਮਾਰਟ, ਇੱਕ ਵੱਡਾ ਆਫਰ ਇਹ ਪਬਲਿਕ ਦੇ ਲਈ।
ਡੀਅਰ ਕਸਟਮਰ, ਵਿਸ਼ਾਲ ਮੈਗਾ ਮਾਰਟ ਵਿੱਚ ਤੁਹਾਡਾ ਸਵਾਗਤ ਹੈ। ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87%। ਜੀ ਹਾਂ ਡੀਅਰ ਕਸਟਮਰ, ਬਿਲਕੁਲ ਸਹੀ ਸੁਣਿਆ ਤੁਸੀਂ, ਵਿਸ਼ਾਲ ਮੈਗਾ ਮਾਰਟ ਨੇ ਲਗਾ ਦਿੱਤੀ ਹੈ ਸਮਰ ਦੇ ਕੱਪੜਿਆਂ ਤੇ 87% ਦੀ ਛੂਟ।